ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State ਪੰਜਾਬ ਹਰਿਆਣਾ ਹਿਮਾਚਲ। ਮੈਂ ਲਕਸ਼ਨ ਆਨੰਦ ਲੈ ਕੇ ਹਾਜ਼ਰ ਹਾਂ ਪੱਚੀ ਮਿੰਟ ਪੱਚੀ ਖਬਰਾਂ। ਸ਼ੁਰੂ ਹੋਇਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਅਗਲਾ ਪੜਾਅ। ਆਮ ਆਦਮੀ ਪਾਰਟੀ ਦੇ ਵੱਲੋਂ ਪਿੰਡਾਂ ਦੇ ਵਿੱਚ ਵਾਰਡ ਡਿਫੈਂਸ ਅਤੇ ਪਿੰਡ ਡਿਫੈਂਸ ਕਮੇਟੀਆਂ ਦਾ ਗਠਨ ਕੀਤਾ ਗਿਆ। ਲੁਧਿਆਣਾ ਦੇ ਵਿੱਚ ਕਮੇਟੀਆਂ ਦਾ ਗਠਨ ਹੋਇਆ ਹੈ। ਹਰ ਪਿੰਡ ਅਤੇ ਵਾਰਡ ਵਿੱਚ ਨਸ਼ਿਆਂ ਵਿਰੁੱਧ ਕਮੇਟੀ ਦਾ ਗਠਨ ਹੋਇਆ ਹੈ। ਕਮੇਟੀ ਦੇ ਵਿੱਚ ਸਾਬਕਾ ਫੌਜੀਆਂ, ਅਧਿਆਪਕਾਂ ਅਤੇ ਨੰਬਰਦਾਰਾਂ ਨੂੰ ਸ਼ਾਮਲ ਕੀਤਾ ਗਿਆ। ਡਿਫੈਂਸ ਕਮੇਟੀਆਂ ਦੇ ਵਿੱਚ ਆਬਾਦੀ ਦੇ ਆਧਾਰ ਤੇ ਮੈਂਬਰ ਰੱਖੇ ਜਾਣਗੇ। ਬਿਕਰਮ ਮਜੀਠੀਆ ਨੂੰ ਅੱਜ ਵੀ ਕੋਰਟ ਤੋਂ ਨਹੀਂ ਮਿਲੀ ਰਾਹਤ। ਵਕੀਲਾਂ ਦੀ ਹੜਤਾਲ ਕਰਕੇ ਅੱਜ ਵੀ ਨਹੀਂ ਹੋ ਸਕੀ ਸੁਣਵਾਈ। ਹੁਣ ਅਗਲੀ ਸੁਣਵਾਈ ਛੇ ਅਗਸਤ ਨੂੰ ਹੋਵੇਗੀ। ਪੱਚੀ ਜੂਨ ਨੂੰ ਗ੍ਰਿਫਤਾਰ ਕੀਤੇ ਗਏ ਸੀ ਮਜੀਠੀਆ। ਡੇਰਾ ਬਾਬਾ ਨਾਨਕ ਦੇ ਵਿੱਚ ਅਕਾਲੀ ਆਗੂ ਤੇ ਫਾਇਰਿੰਗ। ਪਿੰਡ ਵੈਰੋਕੇ ਦੇ ਵਿੱਚ ਯੂਥ ਅਕਾਲੀ ਦਲ ਦੇ ਆਗੂ ਦੇ ਉੱਤੇ ਫਾਇਰਿੰਗ ਹੋਈ ਹੈ। ਅਕਾਲੀ ਆਗੂ ਤੋਂ ਪੰਜਾਹ ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ, ਫਰੌਤੀ ਮੰਗੀ ਗਈ ਸੀ। ਸ਼ਰੇਆਮ ਕਈ ਰਾਊਂਡ ਫਾਇਰ ਕੀਤੇ ਗਏ। ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਵਾਰ ਫਿਰ ਤਾਬੜਤੋੜ ਫਾਇਰਿੰਗ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਅਗਲੀ ਖਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਜੁੜੀ ਹੋਈ ਹੈ। ਸੁਖਜਿੰਦਰ ਸਿੰਘ ਰੰਧਾਵਾ ਤੇ ਕਤਲ ਕਰਾਉਣ ਦੇ ਇਲਜ਼ਾਮ ਨੇ ਗੈਂਗਸਟਰ ਜੱਗੂ ਦੇ ਭਰਾ ਨੇ ਇਲਜ਼ਾਮ ਲਗਾਏ ਨੇ ਐਮਪੀ ਰੰਧਾਵਾ ਦੇ ਉੱਤੇ। ਇਲਜ਼ਾਮਾਂ ਤੇ ਚੁੱਪ ਨੇ ਐਮਪੀ ਸੁਖਜਿੰਦਰ ਰੰਧਾਵਾ। ਆਮ ਆਦਮੀ ਪਾਰਟੀ ਨੇ ਇਸ ਮਾਮਲੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਘੇਰਾ ਪਾਇਆ ਹੈ। ਉਹਨਾਂ ਨੇ ਕਿਹਾ ਹੈ ਕਿ ਆਖਰਕਾਰ ਆਪਣੇ ਤੇ ਲੱਗੇ ਇਹਨਾਂ ਇਲਜ਼ਾਮਾਂ ਤੇ ਚੁੱਪ ਕਿਉਂ ਨੇ ਸੁਖਜਿੰਦਰ ਸਿੰਘ ਰੰਧਾਵਾ। ਬੀਤੇ ਦਿਨੀ ਸੁਖਜਿੰਦਰ ਸਿੰਘ ਰੰਧਾਵਾ ਦੇ ਮੁੰਡੇ ਨੂੰ ਵੀ ਮਾਰਨ ਦੀ ਧਮਕੀ ਜੱਗੂ ਭਗਵਾਨਪੁਰੀਏ ਦੇ ਗੁਰਗੇ ਦੇ ਵੱਲੋਂ ਦਿੱਤੀ ਗਈ ਸੀ। ਉਸ ਨੂੰ ਚੌਵੀ ਘੰਟੇ ਦੇ ਅੰਦਰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਸਾਬਕਾ ਅਕਾਲੀ ਦੇ ਪਿੰਡ ਮਨਰੇਗਾ ਦੇ ਵਿੱਚ ਘੋਟਾਲਾ ਹੋਇਆ ਏ। ਹੋਏ ਇੱਕ ਕਰੋੜ ਸਤਵੰਜਾ ਹਜ਼ਾਰ ਰੁਪਏ ਦਾ ਇਹ ਘਪਲਾ ਦੱਸਿਆ ਜਾ ਰਿਹਾ। ਮਨਰੇਗਾ ਘਪਲਿਆਂ ਦੇ ਜ਼ਿੰਮੇਵਾਰ ਕਰਮਚਾਰੀ ਨੇ ਆਰਟੀਆਈ ਰਾਹੀਂ ਇਹ ਵੱਡਾ ਖੁਲਾਸਾ ਹੋਇਆ ਹੈ। ਅਕਾਲੀ ਆਗੂ ਰੋਜ਼ੀ ਬਰਕੰਦੀ ਦੇ ਪਿੰਡ ਦੇ ਵਿੱਚ ਇਹ ਘੋਟਾਲਾ ਹੋਇਆ। ਗਿੱਦੜਬਾਹਾ ਹਲਕੇ ਦੇ ਕਈ ਪਿੰਡਾਂ ਦੇ ਵਿੱਚ ਇੱਕ ਕਰੋੜ ਸਤਾਸੀ ਲੱਖ ਰੁਪਏ ਦਾ ਘਪਲਾ ਸਾਹਮਣੇ ਆਇਆ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਕਈ ਪਿੰਡ ਘੋਟਾਲੇ ਦੇ ਵਿੱਚ ਸ਼ਾਮਲ। ਅੰਬਾਲੇ ਦੇ ਤਹਿਸੀਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਹਿਸੀਲ ਦੇ ਵਿੱਚ ਪਟਵਾਰਖਾਨੇ ਦੇ ਨਾਲ ਬਣਿਆ ਕਮਰਾ, ਜਿਸ ਦੇ ਵਿੱਚ ਉਸ ਨੂੰ ਅਹਾਤਾ ਬਣਾਇਆ ਗਿਆ, ਕਥਿਤ ਅਹਾਤਾ ਬਣਾਇਆ ਗਿਆ। ਕਮਰੇ ਦੇ ਵਿੱਚ ਸ਼ਰਾਬ ਚੱਲੀ ਹੈ, ਸ਼ਬਾਬ ਚੱਲਿਆ ਹੈ। ਵੀਡੀਓ ਤਿੰਨ ਮਹੀਨੇ ਪੁਰਾਣੀ ਦੱਸੀ ਜਾ ਰਹੀ ਹੈ, ਪਰ ਨਿਊਜ਼ ਸਟੇਟ ਦੇ ਵੱਲੋਂ ਇਸ ਵੀਡੀਓ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ। ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਉੱਤਰਾਖੰਡ ਦੇ ਧਾਰਚੂਲਾ ਦੇ ਵਿੱਚ ਬੱਦਲ ਫਟਣ ਦੇ ਨਾਲ ਤਬਾਹੀ ਹੋਈ ਹੈ। ਧਾਰਚੂਲਾ ਦੇ ਮੋਬਾਈਲ ਸੋਬਲਾ ਜਿਹੜਾ ਇਲਾਕਾ ਪੈਂਦਾ ਹੈ, ਸੋਬਲਾ ਪਿੰਡ ਦੇ ਨੇੜੇ ਬੱਦਲ ਫਟਿਆ ਹੈ। ਬੱਦਲ ਫਟਣ ਕਰਕੇ ਸੋਬਲਾ ਢਾਕਰ ਸੜਕ ਬੰਦ ਹੋ ਗਈ ਹੈ। ਸਾਵਣ ਦਾ ਮਹੀਨਾ ਸ਼ੁਰੂ ਹੁੰਦੇ ਹੀ ਪੰਜਾਬ ਭਰ ਦੇ ਵਿੱਚ ਸੱਭਿਆਚਾਰਕ ਝਲਕ ਦੇਖਣ ਨੂੰ ਮਿਲ ਰਹੀ ਹੈ। ਤੀਆਂ ਦਾ ਤਿਉਹਾਰ ਕੁੜੀਆਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਕੁੜੀਆਂ ਆਪਣੇ ਨਾਨਕੇ ਘਰ ਆਈਆਂ ਨੇ ਤੀਜ ਦਾ ਤਿਉਹਾਰ ਮਨਾਉਣ ਦੇ ਲਈ। ਮੋਗਾ ਦੀ ਗੱਲ ਕਰੀਏ ਤਾਂ ਅਨਮੋਲ ਯੋਗ ਸੰਸਥਾਨ ਦੇ ਵੱਲੋਂ ਇੱਕ ਮੈਗਾ ਮੇਲਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਤਿੰਨ ਹਜ਼ਾਰ ਔਰਤਾਂ ਨੇ ਹਿੱਸਾ ਲਿਆ। ਬੱਚੇ ਵੀ ਆਏ, ਕੁੜੀਆਂ ਵੀ ਆਈਆਂ, ਮੁਟਿਆਰਾਂ ਵੀ ਆਈਆਂ, ਬੋਲੀਆਂ ਪਈਆਂ, ਗਿੱਧਾ, ਭੰਗੜਾ ਸਭ ਕੁਝ ਹੋਇਆ। ਮੋਗਾ ਦੀ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਵੀ ਇੱਥੇ ਆ ਕੇ ਸ਼ਿਰਕਤ ਕੀਤੀ ਅਤੇ ਮੁਟਿਆਰਾਂ ਨੂੰ ਵਧਾਈਆਂ ਦਿੱਤੀਆਂ।
ਜਿਸ ਤਰ੍ਹਾਂ ਅਸੀਂ ਸਾਰੇ ਇੱਥੇ ਅੱਜ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ, ਮੇਰੀਆਂ ਵੱਡੀਆਂ ਭੈਣਾਂ ਅਨਮੋਲ ਸ਼ਰਮਾ ਜੀ, ਸੀਮਾ ਜੀ, ਇਹਨਾਂ ਦੇ ਸਾਰੇ ਅਨਮੋਲ ਯੋਗ ਸਮਿਤੀ ਕੇਂਦਰ ਵੱਲੋਂ ਜਿਹੜਾ ਇਹ ਅੱਜ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਗੀਤਾ ਭਵਨ ਪਾਰਕ ਵਿਖੇ, ਔਰ ਮੈਂ ਕਹੂੰਗੀ ਸਾਰੇ ਹੀ ਵਧਾਈ ਦੇ ਪਾਤਰ ਹੈ, ਕਿਉਂਕਿ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਬੱਚਿਆਂ ਨੇ ਸਾਡੇ ਇਹ ਭੈਣਾਂ ਜਿਹੜਾ ਸਾਡੇ ਬੱਚਿਆਂ ਨੂੰ ਗਿੱਧਿਆਂ ਦੇ ਨਾਲ ਜੋੜ ਰਹੀ ਆ, ਸਾਡੇ ਪੰਜਾਬ ਦੇ ਸੱਭਿਆਚਾਰ ਦੇ ਨਾਲ। ਔਰ ਤੁਸੀਂ ਦੇਖ ਰਹੇ ਹੋਵੋਗੇ ਕਿ ਹਰ ਸਾਡੀ ਭੈਣ ਅੱਜ ਸਾਡੇ ਪੰਜਾਬੀ ਕਲਚਰ ਉਹ ਪਹਿਰਾਵੇ ਦੇ ਵਿੱਚ ਹੈ, ਸਭ ਨੇ ਪਰਾਂਦੀਆਂ ਪਾਈਆਂ ਜੋ ਸਾਡਾ ਪੰਜਾਬ ਦਾ ਅਸਲੀ ਸੱਭਿਆਚਾਰ ਹੈ, ਸਭ ਦੇ ਟਿੱਕੇ ਲੱਗੇ ਹੋਏ ਆ। ਔਰ ਇਹ ਸ਼ਗਨਾਂ ਦਾ ਤਿਉਹਾਰ ਹੁੰਦਾ ਜਿਹੜਾ ਤੀਆਂ ਸਾਵਣ ਦੀਆਂ ਹੁੰਦੀਆਂ ਨੇ, ਔਰ ਇਸ ਮੌਕੇ ਧੀਆਂ ਹਮੇਸ਼ਾ ਆਪਣੇ ਪੇਕੇ ਜਾਂਦੀਆਂ ਸੀਗੀਆਂ, ਉੱਥੇ ਇਕੱਠੀਆਂ ਹੁੰਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਗਿੱਧਾ ਪਾਉਂਦੀਆਂ ਸੀਗੀਆਂ। ਸੋ ਉਸ ਕਲਚਰ ਨੂੰ ਅੱਜ ਅਨਮੋਲ ਭੈਣ ਜੀ ਉਹਨਾਂ ਵੱਲੋਂ ਜਿਹੜਾ ਹੈਗਾ ਮੋਗੇ ਦੇ ਵਿੱਚ ਉਹਨਾਂ ਨੇ ਇਹ ਆਪਣੀਆਂ ਭੈਣਾਂ ਦੇ ਨਾਲ ਅੱਜ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਔਰ ਬਹੁਤ ਅੱਛਾ ਗਿੱਧਾ ਦੀ ਪਰਫਾਰਮੈਂਸ ਹੁਣੀ ਕਰਕੇ ਹਟੇ ਆ। ਬਹੁਤ ਹੀ ਅੱਛੇ ਜਿਹੜੇ ਸਾਡੇ ਪੰਜਾਬੀ ਕਲਚਰ ਦੇ ਵਿੱਚ ਗਿੱਧਾ ਜਿਸ ਤਰ੍ਹਾਂ ਪਾਇਆ ਜਾਂਦਾ, ਉਸ ਤਰ੍ਹਾਂ ਸਾਡੇ ਬੱਚਿਆਂ ਨੇ, ਸਾਡੀਆਂ ਭੈਣਾਂ ਨੇ ਜਿਹੜਾ ਛੋਟੇ ਬੱਚਿਆਂ ਨੂੰ ਵੀ ਦਿਖਾਇਆ। ਔਰ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਵਧਾਈਆਂ ਦਿੰਦੀ ਹਾਂ।
ਅੰਬਾਲਾ ਤੋਂ ਅਗਲੀ ਖਬਰ ਸਾਹਮਣੇ ਆ ਰਹੀ ਹੈ। ਅੰਬਾਲਾ ਛਾਉਣੀ ਦੇ ਵਿੱਚ ਜਲਦੀ ਹੀ ਸੇਵਾਵਾਂ ਸ਼ੁਰੂ ਕੀਤੀਆਂ ਜਾਣਗੀਆਂ। ਅੰਬਾਲਾ ਦਾ ਘਰੇਲੂ ਹਵਾਈ ਅੱਡਾ ਉਡਾਨ ਭਰਨ ਦੇ ਲਈ ਪੂਰੀ ਤਰੀਕੇ ਨਾਲ ਤਿਆਰ ਹੈ। ਕੈਬਨਿਟ ਮੰਤਰੀ ਅਨਿਲ ਵਿਜ ਹਵਾਈ ਅੱਡੇ ਦਾ ਨਿਰੀਖਣ ਕਰਨ ਦੇ ਲਈ ਅੱਜ ਪਹੁੰਚੇ ਸਨ। ਇਸ ਦੌਰਾਨ ਵਿਜ ਨੇ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ। ਰੱਖਿਆ ਮੰਤਰੀ ਤੋਂ ਪ੍ਰਵਾਨਗੀ ਦੇ ਲਈ ਵੀ ਜਿਹੜੀ ਉਮੀਦ ਸੀ ਉਹ ਹੋ ਗਈ ਹੈ ਪੂਰੀ। ਹਵਾਈ ਅੱਡੇ ਦਾ ਉਦਘਾਟਨ ਪੰਦਰਾਂ ਅਗਸਤ ਨੂੰ ਕੀਤਾ ਜਾਵੇਗਾ, ਆਲੇ ਦੁਆਲੇ ਕੀਤਾ ਜਾਵੇਗਾ। ਹਾਲਾਂਕਿ ਪੰਦਰਾਂ ਅਗਸਤ ਮਿਤੀ ਨਹੀਂ ਤੈਅ ਕੀਤੀ ਗਈ ਹੈ, ਅੱਗੇ ਵੀ ਵੱਧ ਸਕਦਾ ਹੈ ਸਮਾਂ। ਇਸ ਸੰਬੰਧੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਉਹਨਾਂ ਨੂੰ ਇੱਕ ਪੱਤਰ ਲਿਖਿਆ ਗਿਆ ਹੈ। ਸ਼੍ਰੀ ਮੁਕਤਸਰ ਸਾਹਿਬ ਮਲੋਟ ਮਾਰਗ ਤੇ ਹੁਣ ਆਮ ਲੋਕਾਂ ਦੇ ਲਈ ਸ਼ੁਰੂ ਹੋ ਕਰ ਦਿੱਤਾ ਗਿਆ ਇਹ ਮਾਰਗ। ਬੀਤੇ ਕਰੀਬ ਦੋ ਸਾਲਾਂ ਤੋਂ ਇਸ ਦਾ ਨਿਰਮਾਣ ਕਾਰਜ ਸ਼ੁਰੂ ਸੀ, ਜਿਸ ਕਾਰਨ ਲੋਕਾਂ ਨੂੰ ਪਿੰਡਾਂ ਦੇ ਰਾਹ ਦੇ ਵਿੱਚ ਲੰਘਦੇ ਹੋਏ ਗਿੱਦੜਬਾਹੇ ਰਾਹੀਂ ਜਾਣਾ ਪੈਂਦਾ ਸੀ, ਸ਼੍ਰੀ ਮੁਕਤਸਰ ਸਾਹਿਬ ਪਹੁੰਚਣਾ ਪੈਂਦਾ ਸੀ। ਪਰ ਇਹ ਰਾਹ ਮਾਰਗ ਖੁੱਲਣ ਕਰਕੇ ਲੋਕਾਂ ਦੀਆਂ ਆਉਣ ਜਾਣ ਦੀਆਂ ਦਿੱਕਤਾਂ ਹੱਲ ਹੋਈਆਂ ਨੇ।
ਇਹ ਸੁਗਾਤ ਹੈ ਜਿਹੜੀ ਕਿ ਮੁਕਤਸਰ ਤੇ ਮਲੋਟ ਵਾਸੀ ਸਾਂਝੀ ਪ੍ਰੋਬਲਮ ਸੀ ਔਰ ਜ਼ਿਆਦਾਤਰ ਲੋਕ ਜਿਹੜੇ ਇਹ ਰਸਤੇ ਤੋਂ ਕੱਟ ਚੁੱਕੇ ਸੀ, ਮੈਨੂੰ ਲੱਗਦਾ ਕਿ ਪੱਚੀ ਤੀਹ ਸਾਲ ਤੋਂ। ਤੇ ਜਦੋਂ ਮੈਂ ਆਈ ਸੀ, ਲੋਕਾਂ ਨੇ ਕਿਹਾ ਸੀ ਵੀ ਇਹ ਸੜਕ ਨਹੀਂ ਬਣਨੀ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਦਿਓ। ਤੇ ਇਹ ਸੜਕ ਅੱਜ ਬਣ ਕੇ ਲੋਕਾਂ ਦੇ ਸਪੁਰਦ ਹੋ ਗਈ ਹੈ, ਜਿਹਦੇ 'ਚ ਅਸੀਂ ਅੱਜ ਜਿਹੜਾ ਪੁਲ ਵੀ ਚਾਲੂ ਕਰ ਦਿੱਤਾ, ਪੁਲ ਜਿਹੜਾ ਬਣ ਰਿਹਾ ਸੀਗਾ। ਸੋ ਲੋਕਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਇੱਕ ਵੱਡੀ ਸਹੂਲਤ ਹੈ ਜੋ ਦੋਨੇ ਮੁਕਤਸਰ ਮਲੋਟ ਨੂੰ ਤਾਂ ਕਨੈਕਟ ਕਰਦੀ ਹੈ, ਜਿਹੜੇ ਹੋਰ ਗਾਂਹ ਜਾਣ ਵਾਲੇ ਲੋਕ ਹੈ ਉਹਨਾਂ ਲਈ ਵੀ ਇਹ ਰਸਤਾ ਸ਼ਾਰਟ ਵੀ ਹੋਇਆ ਤੇ ਸਿੰਪਲ ਵੀ ਹੋਇਆ।
ਦੇਖੋ, ਮੈਨੂੰ ਨਹੀਂ ਲੱਗਦਾ ਉਹਦੇ 'ਚ ਕੋਈ ਐਂਟੀ ਮੈਸੇਜ ਹੋਣਾ ਚਾਹੀਦਾ, ਕਿਉਂਕਿ ਬੱਚਿਆਂ ਤੋਂ ਭੀਖ ਮੰਗਾਉਣੀ ਇਹ ਕੋਈ ਚੰਗੀ ਗੱਲ ਨਹੀਂ ਹੈ। ਭੀਖ ਮੰਗਣੀ, ਅਸੀਂ ਤਾਂ ਗੁਰੂਆਂ ਪੀਰਾਂ ਦੀ ਧਰਤੀ ਹਾਂ, ਅਸੀਂ ਮੰਗਣ ਨੂੰ ਵੈਸੇ ਹੀ ਅਪਰਾਧ ਸਮਝਦੇ ਹਾਂ ਵੀ ਮੰਗਣਾ ਚਾਹੀਦਾ ਹੀ ਨਹੀਂ, ਪਰਮਾਤਮਾ ਤੋਂ ਮੰਗੋ।
ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਹੜ੍ਹ ਮੀਂਹ ਅਚਾਨਕ ਆ ਰਿਹਾ ਹੈ, ਜਿਸ ਕਰਕੇ ਜ਼ਮੀਨ ਖਿਸਕ ਰਹੀ ਹੈ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੜ੍ਹ ਕਾਰਨ ਕੁੱਲੂ ਦੇ ਵਿੱਚ ਨਾਲਾ ਭਰ ਗਿਆ ਤੇ ਇਸ ਦੇ ਉੱਪਰ ਬਣਿਆ ਹੋਇਆ ਪੁਲ ਵੀ ਵਹਿ ਗਿਆ ਤੇ ਲੱਕੜ ਦੇ ਰੁੱਖ ਕਰਕੇ ਲੋਕ ਜਿਹੜੇ ਨੇ ਇਸ ਨਾਲੇ ਨੂੰ ਪਾਰ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਖਤਰੇ ਦੇ ਵਿੱਚ ਪਾ ਕੇ ਲੋਕ ਇਸ ਨਾਲੇ ਨੂੰ ਪਾਰ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਨੇ ਉਹਨਾਂ ਦੀ ਸਿਹਤ ਵਿਗੜ ਗਈ ਹੈ। ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦੀ ਅਚਾਨਕ ਸਿਹਤ ਵਿਗੜ ਜਾਂਦੀ ਹੈ। ਮਲੂਕਾ ਵਿਰੋਧ ਪ੍ਰਦਰਸ਼ਨ ਦੌਰਾਨ ਮੀਡੀਆ ਨੂੰ ਸੰਬੋਧਨ ਕਰ ਰਹੇ ਸੀ। ਅਚਾਨਕ ਉਹਨਾਂ ਨੂੰ ਕਮਜ਼ੋਰੀ ਮਹਿਸੂਸ ਹੋਈ, ਚੱਕਰ ਆਇਆ। ਆਲੇ ਦੁਆਲੇ ਖੜੇ ਲੋਕਾਂ ਦੇ ਵੱਲੋਂ, ਅਕਾਲੀ ਆਗੂਆਂ ਦੇ ਵੱਲੋਂ ਉਹਨਾਂ ਨੂੰ ਸੰਭਾਲ ਲਿਆ ਗਿਆ, ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਠੀਕ ਹੈ। ਯਮੁਨਾਨਗਰ ਤੋਂ ਅਗਲੀ ਖਬਰ, ਜਿੱਥੇ ਪੁਲਿਸ ਨੇ ਪਿੰਡ ਮਲਿਕਪੁਰ ਖਾਦਰ ਦੇ ਵਿੱਚ ਇੱਕ ਮਹਿਲਾ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਔਰਤ ਨੂੰ ਐਂਟੀ ਨਾਰਕੋਟਿਕਸ ਸੈੱਲ ਦੇ ਹਵਾਲੇ ਕਰ ਦਿੱਤਾ ਗਿਆ। ਔਰਤ ਦੇ ਕਬਜ਼ੇ ਦੇ ਵਿੱਚੋਂ ਦੋ ਸੌ ਚੁਰੰਜਾ ਗ੍ਰਾਮ ਸਮੈਕ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਔਰਤ ਪਿਛਲੇ ਦੋ ਸਾਲਾਂ ਤੋਂ ਆਪਣੇ ਪੁੱਤਰ ਦੇ ਨਾਲ ਸਮੈਕ ਵੇਚ ਰਹੀ ਸੀ। ਜਾਣਕਾਰੀ ਅਨੁਸਾਰ ਜਦੋਂ ਪੁਲਿਸ ਨੂੰ ਔਰਤ ਬਾਰੇ ਪਤਾ ਲੱਗਿਆ ਤਾਂ ਇਸ ਟੀਮ ਬਣਾਈ ਗਈ। ਟੀਮ ਨੇ ਛਾਪਾ ਮਾਰਿਆ ਤੇ ਪੁਲਿਸ ਦੇ ਵੱਲੋਂ ਛਾਪੇ ਦੌਰਾਨ ਔਰਤ ਸ਼ਮੀਮ ਅਹਿਮਦ ਦੇ ਨਾਲ ਗ੍ਰਿਫਤਾਰ ਉਸ ਨੂੰ ਕਰ ਲਿਆ ਗਿਆ। ਕੁਝ ਦਿਨ ਪਹਿਲਾਂ ਮੋਗਾ ਦੇ ਵਿੱਚ ਭਾਰੀ ਮੀਂਹ ਪਿਆ, ਜਿਸ ਕਰਕੇ ਬਹਾਣਾ ਰੋਡ ਦੇ ਨਾਲੇ ਦੇ ਵਿੱਚ ਬਹੁਤ ਸਾਰਾ ਪਾਣੀ ਆ ਗਿਆ। ਮੋਗਾ ਦੇ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਮੌਕੇ ਤੇ ਖੜੇ ਹੋ ਕੇ ਵਸਨੀਕਾਂ ਦੇ ਹਰ ਸਮੱਸਿਆ ਦਾ ਹੱਲ ਕੀਤਾ ਤਾਂ ਉਹਨਾਂ ਦੇ ਇਸ ਐਕਸ਼ਨ ਤੋਂ ਲੋਕ ਪ੍ਰਭਾਵਿਤ ਹੋਏ ਤੇ ਅੱਜ ਮੋਗਾ ਵਿਖੇ ਇੱਕ ਵੱਡਾ ਪਰਿਵਾਰ ਜਿਹੜੇ ਨੇ, ਕਈ ਵੱਡੇ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਦਾ ਸਵਾਗਤ ਐਮਐਲਏ ਦੇ ਵੱਲੋਂ ਕੀਤਾ ਗਿਆ। ਹੁਣ ਖਬਰ ਯੂਪੀ ਦੇ ਮੁਰਾਦਾਬਾਦ ਤੋਂ, ਜਿੱਥੇ ਜਨਤਕ ਤੌਰ ਤੇ ਇੱਕ ਔਰਤ ਦੇ ਨਾਲ ਛੇੜਛਾੜ ਹੋਈ ਹੈ। ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ ਕਿਉਂਕਿ ਨੇੜੇ ਸੀਸੀਟੀਵੀ ਲੱਗਿਆ ਸੀ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਨੌਜਵਾਨ ਪਹਿਲਾਂ ਸੜਕ ਤੇ ਪੈਦਲ ਜਾ ਰਹੀ ਹੁੰਦੀ ਹੈ, ਔਰਤ ਦਾ ਇੱਕ ਸ਼ਖਸ ਪਿੱਛਾ ਕਰਦਾ ਹੈ, ਫਿਰ ਅਸ਼ਲੀਲ ਹਰਕਤ ਕਰਨ ਤੋਂ ਬਾਅਦ ਉਹ ਭੱਜ ਜਾਂਦਾ ਹੈ। ਨੌਜਵਾਨ ਇਹ ਅਸ਼ਲੀਲ ਹਰਕਤ ਜਿਹੜੀ ਕਰਦਾ ਹੈ ਉਹ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਫਿਲਹਾਲ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਦੋਸ਼ੀ ਦੀ ਭਾਲ ਜਾਰੀ ਕਰ ਦਿੱਤੀ ਹੈ।
ਪਲਵਲ ਜ਼ਿਲ੍ਹੇ ਦੇ ਵਿੱਚ ਅਪਰਾਧਾਂ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ। ਤਾਜ਼ਾ ਮਾਮਲਾ ਜ਼ਿਲ੍ਹੇ ਦੇ ਸਬ ਡਿਵੀਜ਼ਨ ਹਾਥਿਨ ਦੇ ਪਿੰਡ ਮਾਨਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਲੜਕੇ ਨੇ ਪ੍ਰੇਮ ਸੰਬੰਧਾਂ ਦੇ ਕਰਕੇ ਉਸ ਪਿੰਡ ਦੀ ਹੀ ਇੱਕ ਕੁੜੀ ਜਿਹੜੀ ਹੈ ਉਸ ਦੇ ਘਰ ਦਾਖਲਾ ਹੁੰਦਾ ਹੈ ਲੈਂਦਾ ਹੈ, ਉਹ ਉਸ ਤੋਂ ਬਾਅਦ ਉਹ ਗੋਲੀ ਮਾਰ ਦਿੰਦਾ ਹੈ। ਫਿਰ ਉਸਨੇ ਪਿਸਤੌਲ ਦੇ ਨਾਲ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਫਿਲਹਾਲ ਪੁਲਿਸ ਨੇ ਲੜਕੀ ਦੇ ਚਾਚੇ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ ਤੇ ਦੋਵਾਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਹੈ। ਜਾਣਕਾਰੀ ਅਨੁਸਾਰ ਕਿਸੇ ਗੱਲ ਨੂੰ ਲੈ ਕੇ ਦੋਵਾਂ ਦੇ ਵਿਚਕਾਰ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਲੜਕੇ ਨੇ ਇਹ ਕਤਲ ਕੀਤਾ ਤੇ ਸੁਸਾਈਡ ਕਰ ਲਿਆ। ਦੁਬਈ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ, ਜੋ ਮਹਿਜ਼ ਸੱਤ ਤੋਂ ਅੱਠ ਮਹੀਨੇ ਪਹਿਲਾਂ ਚੰਗੇ ਭਵਿੱਖ ਦੇ ਲਈ ਬਾਹਰ ਗਿਆ ਸੀ। ਮ੍ਰਿਤਕ ਦੀ ਪਹਿਚਾਣ ਰਵਜੋਤ ਸਿੰਘ ਵਜੋਂ ਹੋਈ ਹੈ। ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਸੀ, ਜਿਸ ਦੇ ਪਿਤਾ ਸਥਾਨਕ ਗੁਰਦੁਆਰੇ ਦੇ ਵਿੱਚ ਗ੍ਰੰਥੀ ਵਜੋਂ ਸੇਵਾ ਨਿਭਾਉਂਦੇ ਨੇ। ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਰੱਖੜੀ ਤੋਂ ਮਹਿਜ਼ ਕੁਝ ਦਿਨ ਪਹਿਲਾਂ ਉਸ ਦੀ ਮੌਤ ਹੋ ਗਈ, ਜਿਸ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ।
ਜੋ ਇਹ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਨਗਰੀ ਦੇ ਵਿੱਚ ਭਾਈ ਸ਼ਿੰਗਾਰਾ ਸਿੰਘ ਜੀ, ਜੋ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਤੇ ਅਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਂਦੇ ਹਨ, ਉਹਨਾਂ ਦੇ ਹੋਣਹਾਰ ਜੰਗੀ ਸਿੰਘ ਭਾਈ ਨਵਜੋਤ ਸਿੰਘ ਜੀ, ਜਿਨ੍ਹਾਂ ਦੀ ਉਮਰ ਪੱਚੀ ਸਾਲ ਸੀ। ਸੋ ਦੋ ਹਜ਼ਾਰ ਚੌਵੀ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਸ ਧਰਤੀ ਤੇ ਜੋ ਹਰ ਸਾਲ ਹੀ ਪ੍ਰਕਾਸ਼ ਗੁਰਪੁਰਬ ਸਮੁੱਚਾ ਪੰਥ ਚੜ੍ਹਦੀ ਕਲਾ ਤੇ ਸ਼ਰਧਾ ਭਾਵਨਾ ਨਾਲ ਮਨਾਉਂਦੇ ਹਨ। ਸੋ ਗੁਰਪੁਰਬ ਦੌਰਾਨ ਭਾਈ ਨਵਜੋਤ ਸਿੰਘ ਨੇ ਅਨੇਕ ਸੇਵਾਵਾਂ ਨਿਭਾਈਆਂ ਤੇ ਉਸ ਤੋਂ ਉਪਰੰਤ ਜਿਸ ਤਰ੍ਹਾਂ ਭਾਈ ਸਾਹਿਬ ਦੱਸਦੇ ਹਨ ਕਿ ਸਤਾਰਾਂ ਨਵੰਬਰ ਨੂੰ ਉਹ ਦੁਬਈ ਰੋਜੀ ਰੋਟੀ ਕਮਾਉਣ ਵਾਸਤੇ, ਕਿਉਂਕਿ ਅੱਜ ਕੱਲ੍ਹ ਇਹ ਲੋਕਾਂ ਦੀ ਇੱਥੇ ਮਜਬੂਰੀ ਬਣੀ ਹੈ, ਕਿਉਂਕਿ ਜੇ ਬੱਚੇ ਇੱਥੇ ਰਹਿੰਦੇ ਹਨ ਤੇ ਇੱਥੇ ਜੋ ਨਸ਼ੇ ਦੀ ਵੀ ਦਲਦਲ ਬਹੁਤ ਚੱਲ ਰਹੀ ਹੈ। ਸੋ ਪੜ੍ਹੇ ਲਿਖੇ ਹੋਣ ਦੇ ਕਾਰਨ ਇੱਥੇ ਨਾ ਕੋਈ ਨੌਕਰੀ ਨਾ ਕੋਈ ਹੋਰ ਕਾਰੋਬਾਰ, ਮਜਬੂਰੀ ਖਾਤਰ ਮਾਪਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਇਹ ਵਿਦੇਸ਼ ਜਾਣ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰ੍ਹਾਂ ਨਵਜੋਤ ਸਿੰਘ ਉਹ ਵਿਦੇਸ਼ ਦੀ ਧਰਤੀ ਤੇ ਦੁਬਈ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਗਿਆ ਸੀ, ਆਪਣੇ ਜੀਵਨ ਨੂੰ ਹੋਰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ, ਆਪਣੇ ਮਾਤਾ ਪਿਤਾ ਨੂੰ ਸੁੱਖ ਦੇਣ ਵਾਸਤੇ ਗਿਆ ਸੀ, ਪਰ ਅਕਾਲ ਪੁਰਖ ਵਾਹਿਗੁਰੂ ਨੂੰ ਇੱਥੇ ਕੁਝ ਹੋਰ ਹੀ ਮਨਜ਼ੂਰ ਸੀ। ਸੋ ਸੜਕ ਹਾਦਸੇ ਦੇ ਵਿੱਚ ਜੋ ਟਰੱਕ ਦਾ ਐਕਸੀਡੈਂਟ ਹੋਣ ਕਾਰਨ ਨਵਜੋਤ ਸਿੰਘ ਦੀ, ਸੋ ਦੱਸਿਆ ਜਾਂਦਾ ਜਿਸ ਤਰ੍ਹਾਂ ਪਰਸੋਂ ਕੁ ਦੇ ਕਰੀਬ ਸੜਕ ਹਾਦਸੇ ਦੇ ਵਿੱਚ ਦੁਬਈ ਵਿੱਚ ਮੌਤ ਹੋ ਗਈ। ਇੱਕ ਉਹਨਾਂ ਦੇ ਨਾਲ ਹੋਰ ਵੀ ਨਾਲ ਕੰਡਕਟਰ ਸੀ, ਉਸ ਦੀ ਵੀ ਇਸ ਹਾਦਸੇ ਦੌਰਾਨ ਮੌਤ ਹੋ ਗਈ ਆ। ਸਰਕਾਰ ਪਾਸੋਂ ਮੰਗ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਰ ਘਰ ਦੇ ਸੇਵਾ ਹੋਣ ਦੇ ਸੇਵਾਦਾਰ ਹੋਣ ਦੇ ਨਾਤੇ ਕਿ ਇਹਨਾਂ ਦੇ ਜੋ ਬੱਚੇ ਦੀ ਡੈੱਡ ਬੋਡੀ ਹੈ, ਸੋ ਇਹਨਾਂ ਪਾਸ ਉਪਰਾਲਾ ਕਰਕੇ ਉਦਮ ਕਰਕੇ ਇੱਥੇ ਇੰਡੀਆ ਦੀ ਧਰਤੀ ਤੇ ਲਿਆਂਦੀ ਜਾਵੇ। ਸੋ ਬੱਚੇ ਦਾ ਉਹਨਾਂ ਦੇ ਮਾਤਾ ਪਿਤਾ, ਹੋਰ ਸਾਕ ਸਨੇਹੀ ਭੈਣ ਭਾਈ ਸੋ ਅੰਤਿਮ ਦਰਸ਼ਨ ਕਰ ਸਕਣ।
ਯਮੁਨਾ ਨਗਰ ਤੋਂ ਅਗਲੀ ਖਬਰ, ਯਮੁਨਾ ਨਗਰ ਦੇ ਸ਼ਾਦੀਪੁਰ ਇਲਾਕੇ ਦੇ ਵਿੱਚ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਨੌਵੀਂ ਜਮਾਤ ਦੀ ਇੱਕ ਵਿਦਿਆਰਥਣ ਨੇ ਆਪਣੇ ਹੀ ਘਰ ਦੇ ਇੱਕ ਕਮਰੇ ਦੇ ਵਿੱਚ ਖੁਦਕੁਸ਼ੀ ਕਰ ਲਈ ਹੈ। ਕਾਰਨ ਅਜੇ ਸਪਸ਼ਟ ਨਹੀਂ ਹੋ ਸਕਿਆ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ, ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰਿਵਾਰ ਦੇ ਦੱਸਣ ਅਨੁਸਾਰ ਮ੍ਰਿਤਕ ਕਰਿਸ਼ਮਾ ਖਾਣਾ ਬਣਾ ਰਹੀ ਸੀ, ਫਿਰ ਅਚਾਨਕ ਆਪਣੀ ਮਾਂ ਨੂੰ ਖਾਣਾ ਬਣਾਉਣ ਲਈ ਕਿਹਾ ਤੇ ਫਿਰ ਕਮਰੇ ਦੇ ਵਿੱਚ ਚਲੀ ਗਈ। ਜਦੋਂ ਕਰਿਸ਼ਮਾ ਨੂੰ ਰਾਤ ਦੇ ਖਾਣੇ ਲਈ ਬੁਲਾਇਆ ਗਿਆ, ਉਹ ਥੱਲੇ ਨਹੀਂ ਆਈ। ਫਿਰ ਜਦੋਂ ਕਮਰੇ ਦਾ ਦਰਵਾਜ਼ਾ ਤੋੜ ਕੇ ਅੰਦਰ ਦੇਖਿਆ ਗਿਆ, ਕਰਿਸ਼ਮਾ ਨੇ ਫੰਦੇ ਦੇ ਨਾਲ ਆਪਣੇ ਆਪ ਦੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਪਟਿਆਲਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸ਼ਿਵਾਨੀ ਨਾਮਕ ਔਰਤ ਦੇ ਵੱਲੋਂ ਕਥਿਤ ਤੌਰ ਤੇ ਆਪਦੇ ਪਤੀ ਦੇ ਉੱਤੇ ਜਾਨੋਂ ਮਾਰਨ ਦੇ ਆਰੋਪ ਲਗਾਏ ਗਏ ਹਨ। ਔਰਤ ਦਾ ਕਹਿਣਾ ਹੈ ਕਿ ਉਸ ਦੀ ਲਵ ਮੈਰਿਜ ਹੋਈ ਸੀ, ਉਸ ਦਾ ਬੱਚਾ ਵੀ ਹੈ, ਜਿਸ ਤੋਂ ਬਾਅਦ ਉਸ ਦੇ ਪਤੀ ਦੇ ਵੱਲੋਂ ਆਏ ਦਿਨ ਆ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਨੂੰ ਕੁੱਟਿਆ ਜਾਂਦਾ ਹੈ, ਜਲੀਲ ਕੀਤਾ ਜਾਂਦਾ ਹੈ। ਕੁਝ ਦਿਨ ਪਹਿਲਾਂ ਹੀ ਉਸ ਦੇ ਨਾਲ ਕੁੱਟਮਾਰ ਕਰੀ ਗਈ, ਗਲਾ ਘੋਟ ਕੇ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਤੋਂ ਬਾਅਦ ਉੱਥੋਂ ਭੱਜ ਨਿਕਲੀ। ਵਾਰ-ਵਾਰ ਉਸ ਦੇ ਪਤੀ ਦਾ ਕਹਿਣਾ ਹੈ ਕਿ ਜਿਹੜਾ ਕਿ ਉਹ ਉਸ ਨੂੰ ਮਾਰ ਦੇਵੇਗਾ, ਕਿਉਂਕਿ ਉਸ ਦੇ ਪਤੀ ਦਾ ਕਿਸੇ ਹੋਰ ਔਰਤ ਦੇ ਨਾਲ ਨਜਾਇਜ਼ ਸੰਬੰਧ ਚੱਲ ਰਿਹਾ ਹੈ ਤੇ ਉਸ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਪਟਿਆਲਾ ਦੇ ਵੂਮਨ ਸੈੱਲ ਦੇ ਵਿੱਚ ਵੀ ਕੰਪਲੇਂਟ ਕਰਵਾਈ ਗਈ ਹੈ, ਅਗਲੀ ਕਾਰਵਾਈ ਜਲਦ ਤੋਂ ਜਲਦ ਕਰਵਾਈ ਜਾਵੇ। ਤਾਂ ਯੂਕਰੇਨ ਦਾ ਰੂਸ ਤੇ ਵੱਡਾ ਡਰੋਨ ਹਮਲਾ ਦੇਖਣ ਨੂੰ ਮਿਲ ਰਿਹਾ ਹੈ। ਕ੍ਰਾਸਨੋਦਰ ਦੇ ਵਿੱਚ ਸੋਚੀ ਤੇ ਤੇਲ ਡਿਪੂ ਤੇ ਹਮਲਾ ਹੋਇਆ ਹੈ। ਡਰੋਨ ਹਮਲੇ ਕਾਰਨ ਤੇਲ ਡਿਪੂ ਦੇ ਵਿੱਚ ਅੱਗ ਲੱਗੀ ਹੈ। ਫਲਾਈਟ ਤੋਂ ਇੱਕ ਯਾਤਰੀ ਨੇ ਹਮਲੇ ਦੀ ਵੀਡੀਓ ਬਣਾਈ ਹੈ। ਸੋਚੀ ਹਵਾਈ ਅੱਡੇ ਤੇ ਉਡਾਨਾਂ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤੀਆਂ ਗਈਆਂ ਨੇ। ਇਹ ਖਬਰ ਗੋਹਾਨਾ ਤੋਂ, ਜਿੱਥੇ ਸੋਨੀਪਤ ਰੋਡ ਤੇ ਡਰੇਨ ਨੰਬਰ ਅੱਠ ਨਹਿਰ ਦੇ ਕੋਲ ਇੱਕ ਨੌਜਵਾਨ ਡੁੱਬ ਗਿਆ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਬਹੁਤ ਭਾਲ ਉਸ ਦੀ ਕੀਤੀ ਗਈ, ਪਰ ਨੌਜਵਾਨ ਦਾ ਕੋਈ ਸੁਰਾਗ ਨਹੀਂ ਮਿਲਿਆ। ਹਾਦਸੇ ਦੀ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ, ਨੌਜਵਾਨ ਦੀ ਭਾਲ ਸ਼ੁਰੂ ਕੀਤੀ ਗਈ ਹੈ। ਮੀਂਹ ਕਰਕੇ ਨਾਲੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਵਧਿਆ ਹੋਇਆ। ਫਿਲਹਾਲ ਨੌਜਵਾਨ ਦੀ ਭਾਲ ਜਾਰੀ ਹੈ। ਪਰਿਵਾਰਕ ਮੈਂਬਰਾਂ ਅਨੁਸਾਰ ਨੌਜਵਾਨ ਨਸ਼ੇ ਦਾ ਆਦੀ ਸੀ। ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ ਸਿੱਖ ਕੈਦੀਆਂ ਦੀ ਰਿਹਾਈ ਅਤੇ ਬੇਅਦਬੀ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਲਗਾਤਾਰ ਸੰਘਰਸ਼ ਚੱਲ ਰਿਹਾ ਹੈ। ਇਸ ਸੰਘਰਸ਼ ਨੂੰ ਲਗਭਗ ਤਿੰਨ ਸਾਲ ਪੂਰੇ ਹੋ ਗਏ ਨੇ। ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਆਵਾਜ਼ ਨਹੀਂ ਸੁਣੀ। ਅੱਜ ਕੌਮੀ ਇਨਸਾਫ ਮੋਰਚਾ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਗਏ ਤੇ ਕੇਂਦਰ ਅਤੇ ਪੰਜਾਬ ਸਰਕਾਰਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਇਸੇ ਲੜੀ ਦੇ ਵਿੱਚ ਮੋਗਾ ਦੇ ਅੰਦਰ ਵੀ ਕੌਮੀ ਇਨਸਾਫ ਮੋਰਚਾ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਮੋਗਾ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਮੰਗ ਕੀਤੀ ਗਈ ਕਿ ਸਰਕਾਰ ਲੰਬੇ ਸਮੇਂ ਤੋਂ ਸਜ਼ਾ ਪੂਰੀ ਕਰਕੇ ਸਿੱਖ ਜਿਹੜੇ ਕੈਦੀ ਨੇ, ਅੰਦਰ ਬੰਦੀ ਸਿੰਘ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ।
ਨੈਸ਼ਨਲ ਹਾਈਵੇ ਰੋਡ ਤੇ ਭਿਆਨਕ ਹਾਦਸਾ ਹੋਇਆ ਹੈ। ਦੋ ਸਕੂਟਰੀਆਂ ਨੂੰ ਟੱਕਰ ਮਾਰਦੀ ਹੋਈ ਸਵਿਫਟ ਕਾਰ ਇੱਕ ਟ੍ਰੇਲਰ ਦੇ ਵਿੱਚ ਜਾ ਕੇ ਵੱਜਦੀ ਹੈ। ਸਵਿਫਟ ਕਾਰ ਕੈਂਟਰ ਦੇ ਵਿੱਚ ਜਿਵੇਂ ਹੀ ਵੱਜੀ, ਜਿਸ ਕਰ ਤੋਂ ਬਾਅਦ ਸਵਿਫਟ ਕਾਰ ਦੇ ਪਰਖੱਚੇ ਉੜ ਗਏ। ਇੱਕ ਐਕਟਿਵਾ ਤੇ ਸਵਾਰ ਮਹਿਲਾਵਾਂ ਦੋ ਸਨ ਜੋ ਫੱਟੜ ਹੋ ਗਈਆਂ ਤੇ ਦੂਜੀ ਸਕੂਟੀ ਤੇ ਸਵਾਰ ਸ਼ਖਸ ਜੋ ਕਿ ਪਿੰਡ ਕੜਿਆਲ ਦਾ ਰਹਿਣ ਵਾਲਾ ਸੀ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਮੌਤ ਨਹੀਂ ਹੋਈ ਹੈ ਕਿਸੇ ਦੀ। ਸੰਗਰੂਰ ਦੇ ਵੱਲੋਂ ਆ ਰਹੀ ਸਵਿਫਟ ਕਾਰ ਜੋ ਕਿ ਤੇਜ਼ ਰਫ਼ਤਾਰ ਦੇ ਵਿੱਚ ਸੀ, ਪਾਤੜਾਂ ਦੇ ਵੱਲ ਨੂੰ ਜਾ ਰਹੀ ਸੀ। ਦੜਬਾ ਦੇ ਨੇੜੇ ਕੜਿਆਲ ਵਾਲੇ ਕੱਟ ਦੇ ਕੋਲ ਉਸਨੇ ਇਹ ਦੋ ਐਕਟਿਵਾ ਸਵਾਰਾਂ ਨੂੰ ਆਪਣੀ ਚਪੇਟ ਦੇ ਵਿੱਚ ਲਿਆ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ।
ਕਾਰਨ ਕਿ ਉਹਦੇ ਗੱਡੀ ਆ ਰਹੀ ਸੀ, ਦੋਏ ਆਪਣੀਆਂ ਸਕੂਟਰੀਆਂ ਉਰਾਂ ਤੋਂ ਆ ਰਹੀਆਂ ਤੀਆਂ, ਆਪਾਂ ਪਿੱਛੇ ਤੇ ਬਸ ਬਣਦੇ ਦੇਖਦੇ ਦੇਖਦੇ ਸਭ ਚਾਂਸ ਹੋ ਗਿਆ। ਉਹ ਆਪਾਂ ਨਹੀਂ ਪਤਾ ਵੀ ਗਲਤੀ ਇਹਦੀ ਹੈ ਜਾਂ ਉਹਨਾਂ ਦੀ ਆ, ਪਰ ਇੱਧਰੋਂ ਤਿੰਨ ਦੋ ਸਕੂਟਰੀਆਂ ਆ ਰਹੀਆਂ ਤੀਆਂ, ਉਹ ਮਾਮਾ ਤੇ ਤਿੰਨ ਤੀਆਂ, ਇਹ ਇਕੱਲਾ ਸੀ।
ਕੋਈ ਜਾਨੀ ਨੁਕਸਾਨ ਤੋਂ ਬਚਤ ਰਹੇਗੀ?
ਇੱਕ ਤਾਂ ਬਈ ਜਿਵੇਂ ਉਹ ਆ ਡੈਡ ਆ, ਮਤਲਬ ਜਿਹੜੇ ਤਿੰਨ ਮਾਮਾ ਧੀਆਂ ਤੀਆਂ ਉਹ ਵੀ ਲੱਤਾਂ ਬਾਹਾਂ ਟੁੱਟ ਗਈਆਂ, ਸਾਰਾ ਕੁਝ ਟੁੱਟ ਗਿਆ।
ਬਈ ਇਹ ਗੱਡੀ ਕਿੱਧਰੋਂ ਆ ਰਹੀ ਸੀਗੀ?
ਗੱਡੀ ਦਾ ਚਾਂਸ ਲਾ ਲਓ ਜੀ, ਇੱਧਰ ਹੀ ਆ ਰਹੀ ਸੀ, ਇੱਧਰ ਹੀ ਆਊ ਆ ਰਹੀ ਸੀ,
ਸੰਗਰੂਰ ਕਣੀ ਆ ਰਹੀ ਸੀ,
ਇੱਧਰ ਹੀ ਆ ਰਹੀ ਸੀ ਨਾ। ਮੈਂ ਤਾਂ ਪਿੱਛੇ ਦੀ ਬਹੁਤ ਦੂਰ, ਮੈਂ ਪੁਲ ਤੇ ਸੀ। ਹਾਂ
ਬਈ ਸੱਟਾਂ ਫੇਟਾਂ ਕਾਫੀ ਲੱਗੀਆਂ ਨੇ ਬੰਦੇ ਦੇ।
ਹਾਂਜੀ ਹਾਂ, ਚੱਕੇ ਨੇ ਆਪ ਚੱਕੇ ਨੇ ਜਵਾਕ ਬੱਚੇ।
ਸਕੂਟਰੀ ਵਾਲੇ ਯਾਰ ਮੋਟਰਸਾਈਕਲ ਵਾਲੇ ਤੁਹਾਡੇ ਪਿੰਡ ਦੇ ਸੀ?
ਦੋ, ਹਾਂ, ਇੱਕ ਦੋ, ਇੱਕ ਮੇਰੇ ਪਿੰਡ ਦਾ ਸੀ ਤੇ ਦੂਜਾ ਮੈਨੂੰ ਦੱਸ ਨੇ ਕੜਿਆਲ ਦਾ ਸੀ।
ਪਟਿਆਲਾ ਦੇ ਵਿੱਚ ਵੱਡਾ ਦਰਦਨਾਕ ਹਾਦਸਾ ਵਾਪਰਿਆ ਹੈ। ਵਰਨਾ ਗੱਡੀ ਅਤੇ ਟੈਂਪੂ ਦੀ ਆਮੋ ਸਾਹਮਣੇ ਭਿਆਨਕ ਟੱਕਰ ਹੋਈ ਹੈ। ਪਟਿਆਲਾ ਦੇ ਪਿੰਡ ਰਖੜਾ ਦੇ ਨੇੜੇ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਸੜਕ ਹਾਦਸੇ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਮੋਗਾ ਦੇ ਪਿੰਡ ਧੁਲੇਕੇ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਕਾਂਗਰਸ ਦੇ ਜਨਰਲ ਸਕੱਤਰ ਹੋਣ ਦਾ ਦਾਅਵਾ ਕਰਨ ਵਾਲੇ ਥਾਣਾ ਸਿੰਘ ਜੋਹਲ ਧੱਲੇ ਨੇ ਇੱਕ ਔਰਤ ਨੂੰ ਕੁੱਟਣ ਤੇ ਉਸ ਦੇ ਨਾਲ ਬਦਸਲੂਕੀ ਕਰਨ ਦਾ ਦੋਸ਼ ਲਗਾਇਆ। ਇਹ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਕੈਦ ਹੋ ਗਈ। ਇਹ ਘਟਨਾ ਤੋਂ ਬਾਅਦ ਮੌਕੇ ਤੇ ਲੋਕਾਂ ਦੀ ਵੱਡੀ ਭੀੜ ਵੀ ਇਕੱਠੀ ਹੋਈ, ਜਿਨ੍ਹਾਂ ਨੇ ਥਾਣਾ ਸਿੰਘ ਨੂੰ ਬੁਰੀ ਤਰੀਕੇ ਦੇ ਨਾਲ ਕੁੱਟਿਆ। ਦੱਸਿਆ ਵੀ ਜਾ ਰਿਹਾ ਹੈ ਕਿ ਦੋਵਾਂ ਧਿਰਾਂ ਵਿਚਕਾਰ ਲੰਬੀ ਚਿਰ ਤੋਂ ਲੜਾਈ ਚੱਲਦੀ ਆ ਰਹੀ ਸੀ। ਇੱਕ ਦਫ਼ਤਰ ਦੇ ਬਾਹਰ ਪਹਿਲਾਂ ਵੀ ਲੜਾਈ ਹੋ ਚੁੱਕੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਥਾਣਾ ਜੋਹਲ ਵਿਰੁੱਧ ਪਹਿਲਾਂ ਵੀ ਦਰਜਨਾਂ ਮਾਮਲੇ ਜਿਹੜੇ ਦਰਜ ਨੇ, ਇਸ ਸ਼ਖਸ ਦੇ ਖਿਲਾਫ ਉਸ ਦੇ ਥਾਣੇ ਦੇ ਵਿੱਚ ਕਰਵਾ ਚੁੱਕੇ ਨੇ ਦਰਜ। ਲੜਕੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਅਤੇ ਮੋਗਾ ਹਲਕਾ ਇੰਚਾਰਜ ਮਾਲਵਿਕਾ ਸੂਦ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਆਗੂਆਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ।
ਜਦੋਂ ਉੱਨੀ ਤਰੀਕ ਨੂੰ ਰਾਜਾ ਵੜਿੰਗ ਦੀ ਰੈਲੀ ਸੀ, ਰੈਲੀ ਦੌਰਾਨ ਮੈਂ ਗਿਆ ਸੀ ਉੱਥੇ ਵਰਕਰਾਂ ਦਾ ਧੰਨਵਾਦ ਕਰਨ ਲਈ ਘਰੋਂ ਘਰੀ ਗਿਆ ਸੀ ਤੇ ਜਦੋਂ ਸ਼ਾਮ ਨੂੰ ਘਰੇ ਆਇਆ, ਮੇਰੇ ਤੇ ਇਹਨਾਂ ਨੇ ਝੂਠਾ ਐਲੀਗੇਸ਼ਨ ਲਾ ਕੇ ਲਵੀ ਪੋਲੀਟੀਕਲ ਮਾਮਲਾ, ਇਹਨਾਂ ਨੇ ਮੈਨੂੰ ਜਾਣ ਬੁੱਝ ਕੇ ਮੇਰੀ ਸੱਤ ਇਕਵੰਜਾ ਕਰੀ। ਤਿੰਨ ਦਿਨ ਮੈਨੂੰ ਸਦਰ ਐਸਐਚਓ ਨੇ ਪੋਲੀਟੀਕਲ ਮਾਮਲਾ ਅੰਦਰ ਰੱਖਿਆ ਤੇ ਮੇਰਾ ਅਸਲਾ ਲਾਇਸੈਂਸ ਵੀ ਇਹਨਾਂ ਨੇ ਜ਼ਬਤ ਕੀਤਾ। ਮੈਂ ਪਹਿਲਾਂ ਵੀ ਪੁਰਜ਼ੋਰ ਮੰਗ ਕਰ ਰਿਹਾ, ਰਾਜੇ ਵੜਿੰਗ ਨੂੰ ਵੀ ਮੈਂ ਬੇਨਤੀ ਕੀਤੀ ਸੀ ਮੇਰਾ ਅਸਲਾ ਦਵਾਇਆ ਜਾਵੇ, ਉਹਨਾਂ ਨੇ ਵੀ ਐਸਐਸਪੀ ਨੂੰ ਫੋਨ ਕੀਤਾ ਸੀ। ਇਹਦੇ ਵਿੱਚ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਨਾ ਹੀ ਮੇਰਾ ਅਸਲਾ ਜ਼ਬਤ ਕੀਤਾ ਦਿੱਤਾ। ਇਹਦੇ ਵਿੱਚ ਐਸਐਚਓ ਸਦਰ ਮੇਨ ਦੋਸ਼ੀ ਆ, ਇਹਨੂੰ ਸਸਪੈਂਡ ਕੀਤਾ ਜਾਵੇ।
ਔਰ।
ਜਾਨ ਦਾ ਆਪੇ ਖਤਰਾ ਤੁਸੀਂ ਦੇਖ ਹੀ ਰਹੇ ਹੋ। ਸ਼ਰੇਆਮ ਗੁੰਡਾਗਰਦੀ ਦਾ ਨੰਗਾ ਰਾਜ, ਗੱਡੀ ਦੇ ਚੁੱਕ ਕੇ ਕਿਡਨੈਪ ਕੀਤਾ ਗਿਆ ਬੰਦੇ ਨੂੰ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਸ਼ਰੇਆਮ ਕੁੱਟਿਆ ਗਿਆ। ਨਾਲ ਜਨਾਨੀ ਲਿਆ ਕੇ ਜਨਾਨੀ ਦਾ ਇਸਤੇਮਾਲ ਕਰਕੇ ਜਨਾਨੀ ਦੇ ਸਿਰ ਤੇ ਰੱਖ ਕੇ ਵੀ ਚਲਾਉਂਦੇ ਆ। ਪਰ ਇਹ ਗਰੀਬਾਂ ਦਾ ਮਸੀਹਾ ਥਾਣਾ ਜੋ ਜੰਮ ਮਰਦੇ ਦਮ ਤੱਕ ਇਹ ਇਦਾਂ ਹੀ ਪ੍ਰਚਾਰ ਕਰਦਾ ਰਹੂਗਾ। ਜੋ ਵੀ ਇੱਥੇ ਪਿੰਡ ਡੇਰੇ ਬਾਬਾ ਪੰਜ ਵੀਰ ਧੱਲੇ ਕੇ ਕੱਲ੍ਹ ਮੈਂ ਵੀਡੀਓ ਵਾਇਰਲ ਕੀਤੀ ਆ, ਜਿੱਥੇ ਸਫਾਈ ਦਾ ਮੰਦਾ ਹਾਲ ਆ। ਪਿੰਡ ਦਾ ਜਿਹੜਾ ਸਰਪੰਚ ਆ ਪੰਦਰਾਂ ਲੱਖ ਰੁਪਈਆ ਦੇ ਕੇ ਬਣਿਆ, ਇਹ ਵੋਟਾਂ ਨਾਲ ਨਹੀਂ ਬਣਿਆ, ਜੋ ਇਹ ਮੇਰੇ ਤੇ ਝੂਠੇ ਐਲੀਗੇਸ਼ਨ ਆ ਰਹੇ।
ਸਰ, ਮੈਂ ਫੈਕਟਰੀ 'ਚ ਕੰਮ ਕਰਦੀ ਹਾਂ ਅਤੇ ਸਰ ਮੈਨੂੰ ਨਾ ਸਰ ਨੇ ਚੈੱਕ ਮੰਗਵਾਇਆ ਸੀਗਾ ਅਤੇ ਸਰ ਮੈਂ ਚੈੱਕ ਫੜਾਉਣ ਗਈ ਹੋਈ ਸੀਗੀ ਅਤੇ ਸਾਡਾ ਨਾ ਜੇ ਐਮ ਫਾਰਮ ਦਾ ਇੱਕ ਸਲਾਈਡਰ ਗੇਟ ਹੈ, ਉੱਧਰ ਦੀ ਮੈਂ ਡੋਰ ਖੜਕਾ ਰਹੀ ਸੀਗੀ। ਜੀਰਾ ਅੰਮ੍ਰਿਤਸਰ ਜੀਰਾ ਰੋਡ 'ਤੇ ਆਪਣੇ 'ਤੇ ਸਿਟੀ ਪਾਰਕ ਦੇ ਬਿਲਕੁਲ ਸਾਹਮਣੇ ਧੱਲੇ ਕਿਆਂ ਨੂੰ ਜਿਹੜਾ ਰੋਡ ਮੁੜਦਾ ਹੈ। ਅਤੇ ਸਰ ਉਹਨਾਂ ਨੇ ਜਦੋਂ ਮੈਂ ਗੇਟ ਖੜਕਾ ਰਹੀ ਸੀ ਸਰ, ਇਹ ਮੈਂ ਨਹੀਂ ਉਹਨੂੰ ਜਾਣਦੀ ਗੀ, ਅਨਨਾਊਨ ਪਰਸਨ ਆ। ਅਤੇ ਸਰ ਉਹ ਨਾ ਮੈਨੂੰ ਕਹਿੰਦਾ ਕਹਿੰਦਾ ਤੂੰ ਹੋਟਲ 'ਚ ਕੀ ਕਰਨ ਆਈ ਆ, ਤੂੰ ਕੌਣ ਆ, ਹੋਟਲ ਦੇ ਅੰਦਰ ਕਿਉਂ ਐਂਟਰੀ ਕਰ ਰਹੀ ਹੈ? ਸਰ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਕੌਣ ਹੋ, ਮੈਂ ਵੀ ਥੋੜ੍ਹਾ ਇੱਦਾਂ ਕਰਕੇ ਬੋਲਿਆ ਵੀ ਤੁਸੀਂ ਕੌਣ ਹੁੰਦੇ ਹੋ ਮੈਨੂੰ ਬੋਲਣ ਵਾਲੇ ਇੱਦਾਂ। ਅਤੇ ਇੰਨੇ 'ਚ ਸਰ ਉਹਨੇ ਮੈਨੂੰ ਧੱਕਾ ਮਾਰਿਆ ਪਹਿਲਾਂ ਅਤੇ ਸਰ ਮੈਨੂੰ ਫੜ ਲਿਆ ਉਹਨੇ ਜ਼ੋਰ ਦੀ। ਅਤੇ ਜਦੋਂ ਉਹਨੇ ਮੈਨੂੰ ਫੜ ਲਿਆ ਸਰ ਜ਼ੋਰ ਦੀ, ਬਾਅਦ ਵਿੱਚ ਸਰ ਉਹਨਾਂ ਨੇ ਮੇਰੇ ਇੱਥੇ ਨਿਸ਼ਾਨ ਵਗੈਰਾ ਪੈ ਗਏ, ਆਹ ਦੇਖੋ ਸਰ ਨਿਸ਼ਾਨ ਵੀ ਵਗੈਰਾ ਪਏ ਪਏ ਹੋਏ ਆ ਮੇਰੇ ਇੱਥੇ। ਅਤੇ ਸਰ ਕਾਫੀ ਵਾਰੀ।
ਤਾਂ ਟੀਮ ਇੰਡੀਆ ਨੇ ਓਵਲ ਦੇ ਵਿੱਚ ਜਿੱਤ ਦੇ ਝੰਡੇ ਗੱਡ ਦਿੱਤੇ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸ਼ਾਨਦਾਰ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਹੈ ਟੀਮ ਇੰਡੀਆ ਦਾ। ਪੰਜਵਾਂ ਟੈਸਟ ਮੈਚ ਸੀ ਲੰਡਨ ਦੇ ਓਵਲ ਦੇ ਕ੍ਰਿਕਟ ਗਰਾਊਂਡ ਦੇ ਵਿੱਚ, ਭਾਰਤ ਇੰਗਲੈਂਡ ਦੇ ਵਿੱਚ ਇਹ ਪੰਜਵਾਂ ਟੈਸਟ ਮੈਚ ਚੱਲ ਰਿਹਾ ਸੀ, ਜਿਸ ਦੇ ਅੰਦਰ ਇੰਡੀਆ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ। ਇਸ ਜਿੱਤ ਦੇ ਨਾਲ ਹੀ ਪੰਜ ਮੈਚਾਂ ਦੇ ਐਂਡਰਸਨ ਤੇਂਦੁਲਕਰ ਟਰੋਫੀ ਜਿਹੜੀ ਦੋ ਹਜ਼ਾਰ ਪੱਚੀ ਹੈ ਉਸ ਦਾ ਸਮਾਪਨ ਯਾਨੀ ਕਿ ਸਮਾਪਤ ਹੋ ਗਈ ਹੈ ਇਹ ਸੀਰੀਜ਼। ਇਸ ਸੀਰੀਜ਼ ਦੇ ਵਿੱਚ ਹੁਣ ਤੱਕ ਦੋ ਤੇ ਦੋ ਬਰਾਬਰੀ ਤੇ ਚੱਲ ਰਿਹਾ ਇੰਡੀਆ ਤੇ ਇੰਗਲੈਂਡ, ਇੱਕ ਮੈਚ ਡਰਾ ਹੋ ਗਿਆ ਸੀ ਤੇ ਹੁਣ ਇਹ ਪੂਰੀ ਸੀਰੀਜ਼ ਡਰਾ ਹੋ ਗਈ ਹੈ। ਲੰਡਨ ਦੇ ਓਵਲ ਦੇ ਵਿੱਚ ਕ੍ਰਿਕਟ ਗਰਾਊਂਡ ਤੇ ਭਾਰਤ ਬਨਾਮ ਇੰਗਲੈਂਡ ਚੱਲ ਰਿਹਾ ਸੀ, ਪੰਜਵਾਂ ਮੈਚ ਚੱਲ ਰਿਹਾ ਸੀ, ਜਿਸ ਦੇ ਵਿੱਚ ਸਿਰਾਜ ਦੇ ਵੱਲੋਂ ਆਖਰੀ ਵਿਕਟ ਲਈ ਗਈ ਹੈ। ਇਸ ਜਿੱਤ ਦੇ ਨਾਲ ਪੰਜਵਾਂ ਮੈਚ ਐਂਡਰਸਨ ਤੇਂਦੁਲਕਰ ਟਰੋਫੀ ਦੋ ਹਜ਼ਾਰ ਪੱਚੀ ਸਮਾਪਤ ਹੋ ਗਿਆ ਹੈ। ਦੋ ਦੋ ਦੇ ਬਰਾਬਰੀ ਤੇ ਖਤਮ ਹੋਇਆ ਹੈ। ਇਸ ਦੇ ਵਿੱਚ ਇੱਕ ਮੈਚ ਡਰਾ ਰਿਹਾ ਹੈ। ਤੇ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਸਿਰਾਜ ਨੇ ਚੌਥੀ ਪਾਰੀ ਦੇ ਵਿੱਚ ਯਾਨੀ ਕਿ ਚੌਥੇ ਟੈਸਟ ਮੈਚ ਦੇ ਵਿੱਚ ਪੰਜਵਾਂ ਵਿਕਟ ਲੈ ਕੇ ਸਾਰਾ ਪਾਸਾ ਪਲਟ ਦਿੱਤਾ ਹੈ। ਸਿਰਾਜ ਨੇ ਐਟਕਿੰਸਨ ਨੂੰ ਆਊਟ ਕੀਤਾ ਹੈ। ਸਿਰਾਜ ਨੇ ਚੌਥੀ ਪਾਰੀ ਦੇ ਵਿੱਚ ਪੰਜ ਵਿਕਟਾਂ ਲੈ ਕੇ ਮੈਚ ਦਾ ਰੁਖ ਹੀ ਬਦਲ ਦਿੱਤਾ। ਬੇਹੱਦ ਵੱਡੀ ਖਬਰ ਹੈ, ਟੀਮ ਇੰਡੀਆ ਨੇ ਸ਼ਾਨਦਾਰ ਪ੍ਰਦਰਸ਼ਨ ਕਰ ਦਿਖਾਇਆ। ਹਾਲਾਂਕਿ ਟੀਮ ਇੰਡੀਆ ਦੇ ਵਿੱਚ ਕੋਈ ਐਡਾ ਵੱਡਾ ਦਿੱਗਜ ਚਿਹਰਾ ਇਸ ਵਾਰੀ ਨਹੀਂ ਸੀ ਇਸ ਟੀਮ ਦੇ ਵਿੱਚ, ਤਾਂ ਪੰਜਾਬ ਦਾ ਪੁੱਤ ਸ਼ੁਭਮਨ ਗਿੱਲ ਜੋ ਕਿ ਕੈਪਟਨ ਸੀ ਇਸ ਟੀਮ ਦਾ, ਕਰ ਕਮਾਲ ਦਿਖਾਇਆ ਹੈ। ਦੋ ਮੈਚ ਹਰਾ ਕੇ ਦੋ ਮੈਚ ਜਿੱਤ ਕੇ ਬਰਾਬਰੀ ਕੀਤੀ ਹੈ ਇੰਗਲੈਂਡ ਦੇ ਨਾਲ, ਜਿਨ੍ਹਾਂ ਦੀ ਇਹ ਗੇਮ ਹੈ ਉਹਨਾਂ ਦੇ ਸ਼ਹਿਰ ਦੇ ਵਿੱਚ, ਉਹਨਾਂ ਦੇ ਦੇਸ਼ ਦੇ ਵਿੱਚ ਜਾ ਕੇ ਡਰਾਅ ਕਰ ਦਿੱਤੀ ਹੈ ਇਹ ਸੀਰੀਜ਼। ਤਾਂ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਮੁੜ ਪਰਤਾਂਗੇ, ਓਨਾ ਚਿਰ ਦੇਖਦੇ ਰਹੋ News State ਪੰਜਾਬ ਹਰਿਆਣਾ ਹਿਮਾਚਲ। ਧੰਨਵਾਦ।